ਪਿੰਡ ਹਾਮਦਚੱਕ 'ਚ ਮੌਜੂਦ ਹੈਗੇ ਆ। ਬੇਸ਼ੱਕ ਦੀ ਇਹਨਾਂ ਦਿਨਾਂ ਵਿੱਚ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਜੋੜ ਮੇਲਾ ਚੱਲ ਰਿਹਾ। ਸਾਰੀ ਜਿਹੜਾ ਪੰਜਾਬ ਬਲਕਿ ਪੂਰਾ ਵਿਸ਼ਵ ਜਿਹੜਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਜੋੜ ਮੇਲਿਆਂ ਦੇ ਦਰਸ਼ਨ ਕਰਨ ਜਾ ਰਹੀ ਹੈ। ਤੁਸੀਂ ਰੋਡ ਵੀ ਦੇਖ ਸਕਦੇ ਹੋ, ਅਸੀਂ ਪਿੰਡ ਹਾਮਦਚੱਕ ਮੌਜੂਦ ਹੈਗੇ ਆ। ਜਿਹੜੀ ਲੋਕੇਸ਼ਨ ਹੈਗੀ ਹੈ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਲੋਕੇਸ਼ਨ ਪੈਂਦੀ ਹੈ, ਥਾਣਾ ਆਰਿਫਕੇ ਇਸ ਪਿੰਡ ਨੂੰ ਪੈਂਦਾ। ਲੇਕਿਨ ਬੀਤੀ ਰਾਤ ਪੰਜ ਤਰੀਕ ਨੂੰ ਕਰੀਬ ਸਾਢੇ ਦਸ ਗਿਆਰਾਂ ਵਜੇ ਇੱਕ ਘਟਨਾ ਹੁੰਦੀ ਹੈ। ਘਟਨਾ ਕੀ ਵਾਪਰਦੀ ਹੈ ਕਿ ਜਿੱਥੇ ਅਸੀਂ ਪੁਲਿਸ ਮੁਲਾਜ਼ਮਾਂ ਨੂੰ ਅਕਸਰ ਦੇਖਦੇ ਹਾਂ ਜਿਹੜੀ ਸਾਡੀ ਸੁਰੱਖਿਆ ਦੇ ਵਿੱਚ ਤੈਨਾਤ ਰਹਿੰਦੇ ਆ, ਵੱਡੀਆਂ ਵੱਡੀਆਂ ਸਿਕਿਉਰਟੀਆਂ ਸਾਡੇ ਜਿਹੜੀ ਸਾਡੇ ਅਫਸਰਸ਼ਾਹੀ ਨੂੰ, ਸਾਡੇ ਐਮਪੀ ਨੂੰ, ਐਮ ਐਲ ਏ ਨੂੰ ਮਿਲਦੀਆਂ ਹੈਗੀਆਂ, ਸਾਡੇ ਅਫਸਰਾਂ ਨੂੰ ਮਿਲਦੀਆਂ ਹੈਗੀਆਂ। ਲੇਕਿਨ ਇੱਥੇ ਜਿਹੜਾ ਵਰਦੀ ਦਾ ਖੌਫ ਇੰਨਾ ਜ਼ਿਆਦਾ ਕਿ ਪਿਛਲੀ ਰਾਤ ਕਰੀਬ ਸਾਢੇ ਦਸ ਗਿਆਰਾਂ ਵਜੇ ਪਿੰਡ ਹਾਮਦਚੱਕ ਦੇ ਵਿੱਚ ਜਿਹੜਾ ਪੁਲਿਸ ਵੱਲੋਂ ਗੋਲੀ ਚਲਾਈ ਜਾਂਦੀ, ਸ਼ਰੇਆਮ ਗੋਲੀ ਚਲਾਈ ਜਾਂਦੀ, ਇਹਨੂੰ ਗੁੰਡਾਗਰਦੀ ਕਹਿ ਸਕਦੇ ਹਾਂ, ਔਰ ਅੰਨ੍ਹੇਵਾਹ ਗੋਲੀ ਚਲਾਈ ਜਾਂਦੀ ਹੈ। ਔਰ ਰੋਡ ਦੇ ਉੱਤੇ, ਇਸ ਰੋਡ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਟ੍ਰੈਫਿਕ ਹੈਗੀ ਹੈ, ਕਿਉਂਕਿ ਜੋੜ ਮੇਲਾ ਚੱਲ ਰਿਹਾ, ਪਿੱਛੇ ਲੰਗਰ ਵੀ ਚੱਲ ਰਿਹਾ ਇਲਾਕੇ ਦੀ ਸੰਗਤ ਵੱਲੋਂ। ਸੋ ਜਿਹੜੀ ਘਟਨਾ ਵਾਪਰੀ ਹੈ ਬੜੀ ਨਿੰਦਣਯੋਗ ਹੈਗੀ ਹੈ ਔਰ ਪੁਲਿਸ ਪੁਲਿਸ ਮਜਾ- ਮੁਲਾਜ਼ਮ ਜਿਹੜੇ ਹੈਗੇ ਆ ਉਹ ਕਟਹਿਰੇ ਦੇ ਵਿੱਚ ਨੇ ਕਿ ਪੁਲਿਸ ਮੁਲਾਜ਼ਮਾਂ ਨੇ ਅਕਸਰ ਅ, ਜਿਹੜੀ ਹੈ ਗੋਲੀ ਚਲਾਈ ਕਿਉਂ ਹੈਗੀ, ਵੱਡਾ ਸਵਾਲ ਹੈਗਾ। ਔਰ ਇਸ ਤੋਂ ਵੱਡਾ ਸਵਾਲ ਹੈਗਾ ਜਿਹੜੇ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਆ, ਉਹ ਦੱਸ ਰਹੇ ਆਪਣੇ ਨੂੰ ਸ਼ਨਾਖਤ ਵੀ ਹੋਈ ਹੈਗੀ, ਕਰੀਬ ਜਿਹੜੀ ਵੀਡੀਓ ਸਾਡੇ ਕੋਲ ਆਈਆਂ ਹੈਗੇ, ਉਹ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਆ ਉਹਨਾਂ ਨੇ ਸ਼ਰਾਬ ਵੀ ਡਰਿੰਕ ਵੀ ਕੀਤੀ ਹੋਈ ਹੈ। ਸੋ ਵੱਡਾ ਸਵਾਲ ਹੈਗਾ ਥਾਣਾ ਆਰਕੇ ਨੂੰ ਲੈ ਕੇ, ਕਿਉਂਕਿ ਪਿੱਛੇ ਦੱਸ ਰਹੇ ਕੁਝ ਇੱਥੋਂ ਦੇ ਵਸਨੀਕ ਦੱਸ ਰਹੇ ਹੈਗੇ ਕਿ ਇੱਥੇ ਟ੍ਰੈਫਿਕ ਸੀ, ਉਹ ਟ੍ਰੈਫਿਕ ਵਾਲੇ ਜੋ ਰੇਤਾ ਦਾ ਕੋਈ ਕਾਰੋਬਾਰ ਹੈਗਾ ਜਾਂ ਕਿਵੇਂ ਕਾਰੋਬਾਰ ਹੈਗਾ, ਪੁਲਿਸ ਅੰਨ੍ਹੇਵਾਹ ਇੱਥੇ ਆਉਂਦੀ ਹੈਗੀ, ਫਾਇਰਿੰਗ ਕਰਦੀ ਹੈਗੀ। ਉਸ ਫਾਇਰਿੰਗ ਦੇ ਵਿੱਚ ਜਿਹੜੇ ਐਸੇ ਨ- ਪਿੰਡ ਦੇ ਨੌਜਵਾਨ, ਚਾਰ ਨੌਜਵਾਨ ਉਹਨਾਂ ਦਾਖਲ ਹੁੰਦੇ ਆ ਔਰ ਇਸ ਟਾਈਮ ਹਸਪੀਟਲ ਦੇ ਵਿੱਚ ਦਾਖਲ ਹਨ। ਉਹਨਾਂ ਵਿੱਚੋਂ ਕੁਝ ਜਿਹੜੇ ਸਾਡੇ ਨੌਜਵਾਨ ਹੈਗੇ ਆ, ਉਹ ਸੀਰੀਅਸ ਵੀ ਹੈਗੇ ਆ, ਕਾਫੀ ਉਹਨਾਂ ਦੀ ਕੰਡੀਸ਼ਨ ਗੰਭੀਰ ਹੈਗੀ ਹੈ। ਇੱਥੋਂ ਆਪਾਂ ਗੱਲਬਾਤ ਵੀ ਕਰਦੇ ਹਾਂਗੇ, ਕਿਉਂਕਿ ਜਿਹੜਾ ਜਿਹੜਾ ਇਹ ਸਾਰਾ ਇਲਾਕਾ ਹੈਗਾ ਸਾਡਾ ਮਜ਼ਦੂਰ ਤਬਕਾ ਹੈਗਾ, ਕਿਰਤੀ ਤਬਕਾ ਹੈਗਾ ਔਰ ਇਸ ਇਲਾਕੇ ਦੇ ਵਿੱਚ ਅਕਸਰ ਹੜ੍ਹ ਵੀ ਆਉਂਦੇ ਆ। ਸੋ ਅ, ਜਿਹੜੇ ਪੁਲਿਸ ਮੁਲਾਜ਼ਮਾਂ ਵੱਲੋਂ ਜਿਹੜੀ ਘਟਨਾ ਨੂੰ ਇਲਜ਼ਾਮ ਦਿੱਤਾ ਗਿਆ, ਉਹਨਾਂ ਪਿੱਛੇ ਕੀ ਕਾਰਨ ਰਹੇ ਹੈਗੇ, ਘਟਨਾ ਨਿੰਦਣਯੋਗ ਹੈਗੀ ਹੈ, ਵੱਡੇ ਸਵਾਲ ਹੈਗੇ ਪੁਲਿਸ ਦੇ ਉੱਤੇ। ਥਾਣਾ ਆਰਿਫਕੇ ਪੁਲਿਸ ਦੇ ਉੱਤੇ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਜਿਹੜੇ ਵੀ ਪੁਲਿਸ ਮੁਲਾਜ਼ਮ ਪਿੱਛੇ ਸੱਤ ਅੱਠ ਗੱਡੀਆਂ ਆਉਂਦੀਆਂ ਨੇ, ਆਪਣੇ ਮੁਲਾਜ਼ਮ ਨੂੰ ਛੁਡਾ ਕੇ ਲੈ ਕੇ ਜਾਂਦੀਆਂ ਨੇ ਔਰ ਉਹ ਵਾਕਿਆ ਹੀ ਪੁਲਿਸ ਮੁਲਾਜ਼ਮ ਸੀ ਜਿਹੜੇ ਸਿਵਲ ਦੇ ਵਿੱਚ ਹੈਗੇ ਸੀ, ਕੁਝ ਅ, ਵਰਦੀ ਦੇ ਵਿੱਚ ਵੀ ਹੈ, ਇਸ ਵੱਡਾ ਸਵਾਲ ਹੈਗਾ। ਸੋ ਅਸੀਂ ਵੀਡੀਓ ਵੀ ਦੇਖਦੇ ਹਾਂ, ਗੱਲਬਾਤ ਵੀ ਕਰਦੇ ਹਾਂ ਔਰ ਜਿਹੜੇ ਹਸਪੀਟਲ ਦੇ ਵਿੱਚ ਜਿਹੜੇ ਨੌਜਵਾਨ ਦਾਖਲ ਹੈਗੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਦੇਖੋ ਔਰ ਆਪਣੇ ਕਮੈਂਟ ਸੁਝਾਅ ਵੀ ਦਿਓ।
ਜਿਹੜਾ ਮੁੰਡਾ ਜ਼ਖਮੀ ਹੋਇਆ, ਤੁਹਾਡਾ ਕੀ ਲੱਗਦਾ ਜੀ?
ਪੁੱਤ ਮੇਰਾ।
ਕੀ ਹੋਇਆ ਕੀ?
ਹੋਇਆ ਇਹੋ ਵੀ ਉਹਨਾਂ ਗੋਲੀ ਚਲਾਤੀ ਏ ਤੇ ਸਾਨੂੰ ਇਹ ਨਹੀਂ ਪਤਾ ਸੀ ਵੀ ਅਸੀਂ ਰਸਤੇ 'ਚ ਉਹ ਮੁੰਡਾ ਵਿਚਾਰਾ ਲੰਘਾ ਜਾਂਦਾ ਸੀ, ਤਿੰਨੇ ਚਾਰੇ ਜਣੇ ਲੰਘੇ ਜਾਂਦੇ ਸੀ, ਲੰਗਰ ਖਾ ਕੇ ਮੁੜੇ ਆਉਂਦੇ ਸੀ।
ਤੇ ਗੋਲੀ ਕਿਹਨੇ ਚਲਾਈ?
ਗੋਲੀ ਪੁਲਿਸ ਵਾਲੇ ਹੀ ਚਲਾਈ ਆ।
ਕਿਉਂ, ਕਾਰਨ?
ਪਤਾ ਨਹੀਂ ਹੁਣ ਉਹਨਾਂ ਨੂੰ ਕੀ ਕਾਰਨ ਸੀ, ਉਹੀ ਕਾਰਨ ਸੀ ਜਿਹੜੇ ਮੁੰਡੇ ਤੇ ਮਰ ਗਏ, ਉਹਨੂੰ ਤਾਂ ਚਲਾਈ ਨਾ ਤੇ ਦੂਜੀ ਜਨਤਾ ਨੂੰ ਮਾਰ ਤੇ ਰੱਖ ਛੱਡਾ।
ਕਿਉਂ, ਪੁਲਿਸ ਵਾਲਾ ਕੋਈ ਨਸ਼ੇ 'ਚ ਸੀਗਾ ਜਾਂ ਵੈਸੇ?
ਹੁਣ ਕੀ ਪਤਾ, ਉਹ ਮਰ ਜਾਣੇ ਨਸ਼ੇ 'ਚ ਹੀ। ਉਹ ਕੁੰਡੀਆਂ ਮੁੱਛਾਂ, ਮੈਨੂੰ ਇੱਟ ਤਾਂ ਆ ਜਾਂਦੀ ਇੱਥੇ ਤੇ ਮੈਨੂੰ ਦੱਬਾ ਆਈ।
ਪਿੰਡ ਵਾਲਿਆਂ ਨੇ ਪੁੱਛਿਆ ਨਹੀਂ ਬਾਅਦ ਚੋਂ ਫੜ ਕੇ ਜੀ?
ਪਿੰਡ ਵਾਲੇ ਅਸੀਂ ਤਾਂ ਆ ਗਏ ਮੁੰਡੇ ਨੂੰ ਲੈ ਕੇ ਇੱਧਰ, ਪਿੱਛੇ ਪਤਾ ਨਹੀਂ ਕੀ ਉਹ ਹੋਇਆ ਤੇ ਕੀ ਨਹੀਂ ਹੋਇਆ। ਉਹ ਗਿਆ ਆਂਦੇ ਪੁਲਿਸ ਵਾਲੇ ਕਾਫੀ ਗਈਆਂ ਗੱਡੀਆਂ ਤੇ ਉਹਨਾਂ ਚੁੱਪ ਕਰਕੇ ਪੱਤਰਕਾਰ ਨਹੀਂ ਗਿਆ ਕੋਈ ਕੁਛ ਨਹੀਂ ਤੇ ਉਹਨਾਂ ਦੀ ਗੱਡੀ ਲੈ ਆਂਦੀ ਆ।
ਨਹੀਂ, ਪੁਲਿਸ ਵਾਲਿਆਂ ਨੇ ਫਾਇਰਿੰਗ ਕਿਉਂ ਕਰਤੀ ਬਿਨਾਂ ਵਜ੍ਹਾ ਹੀ ਆਮ ਬੰਦਿਆਂ ਦੇ ਫਾਇਰਿੰਗ?
ਉਹ ਬਿਨਾਂ ਵਜ੍ਹਾ ਹੀ ਕਰਤੀ ਆ ਕਿ ਪਰ ਉਹ ਪੁਲ ਤੋਂ ਆਇਆ, ਉਹ ਕਿਤੇ ਨਾਕਾ ਨੁਕਾ ਲੱਗਾ ਸੀ ਵੀ ਆਪ ਹੀ ਦੱਸਦੇ ਸੀ ਹੁਣ। ਤੇ ਅਸੀਂ ਇਹ ਲੰਘੇ ਜਾਂਦੇ ਤੇ ਉਹ ਮੁੰਡੇ ਨੇ ਹੱਦ ਨਾਲ ਖਰਾਬੀ ਕੀਤੀ ਆ ਤੇ ਅਸੀਂ ਮਾਰਨੇ ਤਾਂ ਮੁੰਡੇ ਦੇ ਹੀ, ਮੁੰਡੇ ਦੇ ਉਹ ਤੇ ਮਾਰੀ ਜਾਂਦੇ, ਆਪਾਂ ਨੂੰ ਕੀ ਦੁੱਖ ਸੀ? ਤੇ ਆਪਣਾ ਜਦੋਂ ਗਲਤੀ ਨਹੀਂ ਕੀਤੀ ਤੇ ਮੇਰੇ ਮੁੰਡੇ ਨੂੰ ਕਿਉਂ ਮਾਰਿਆ ਨੇ?
ਤੁਸੀਂ ਹੁਣ ਕੀ ਚਾਹੁੰਦੇ ਹੋ?
ਕੀ ਚਾਹੁੰਦੇ? ਅਸੀਂ ਤਾਂ ਨੇ ਵੀ ਸਾਡਾ ਮੁੰਡਾ ਬਚਣਾ ਚਾਹੀਦਾ, ਹੋਰ ਅਸੀਂ ਕੀ ਆਖਣਾ ਹੈ।
ਪੁਲਿਸ ਵਾਲੇ ਨਸ਼ੇ 'ਚ ਕਿੰਨੇ ਕੁ ਜਾਣੇ ਸੀ ਪੁਲਿਸ ਵਾਲੇ?
ਛੇ ਹੱਥ ਜਣੇ ਗਏ ਸੀ ਹਾਰੇ ਕੋ ਗਣੀਚੇ ਨੇ ਮੈਥੋਂ ਮੈਨੂੰ ਤਾਂ ਅੱਜ ਜਦੋਂ ਪੁੱਤ ਨੂੰ ਹੱਟ ਲੱਗ ਜਾਵੇ, ਮਾਵਾਂ ਦੇ ਪੱਲੇ ਕੁਛ ਨਹੀਂ ਰਹਿ ਜਾਂਦਾ। ਮੈਨੂੰ ਤਾਂ ਕੋਈ ਨਜ਼ਰ ਨਹੀਂ ਆਇਆ ਵੀ ਕੀ ਹੋ ਗਿਆ ਤੇ ਕੀ ਨਹੀਂ ਹੋ ਗਿਆ।
ਕਿੰਨੇ ਜਾਣਿਆਂ ਨੂੰ ਜ਼ਖਮੀ ਹੋਏ ਆ?
ਚਾਰ ਆ, ਚਾਰ ਨੇ।
ਵੀਰ, ਕੀ ਨਾਮ ਹੈਗਾ ਤੇ ਹੋਇਆ ਕੀ ਸੀ?
ਲਖਵਿੰਦਰ ਸਿੰਘ ਨਾਮ ਆ ਅਤੇ ਪਿੰਡੋਂ ਹੀ ਲੰਗਰ ਛਕ ਕੇ ਆ ਰਹੇ ਸੀ ਅਤੇ ਉਰਾਂ ਘਰ ਵਾਲੀ ਸਾਈਡ ਹੈ ਅਤੇ ਉੱਥੇ ਰਸ਼ ਹੋ ਗਿਆ ਅਤੇ ਉੱਥੇ ਪੁਲਿਸ ਆ ਗਈ ਸੀ ਅਤੇ ਉਹਨਾਂ ਇੱਦਾਂ ਹੀ ਫਾਇਰਿੰਗ ਕਰਤੀ ਜਿੱਦਾਂ ਜ਼ਿਆਦਾ ਜਣਿਆਂ ਨੂੰ ਦੇਖ ਕੇ।
ਕਿੰਨੇ ਜਾਣੇ ਤੁਸੀਂ ਖੜੇ ਸੀ?
ਉੱਥੇ ਤਾਂ ਜਿੱਦਾਂ ਸੰਗਤ ਹੀ ਲੰਘਦੀ ਬਹੁਤ ਹੋ ਗਈ ਇਕੱਠੀ ਉੱਥੇ।
ਤੇ ਫਾਇਰਿੰਗ ਕਿਉਂ ਕਰਤੀ?
ਇਹਨਾਂ ਨਹੀਂ ਪਤਾ, ਪੀਤੀ ਹੋਈ ਸੀ ਲੱਗਦਾ ਮੁਲਾਜ਼ਮ।
ਕੋਈ ਹੁੱਲੜਬਾਜੀ ਵੀ ਕੀਤੀ ਆ?
ਦੂਰ ਕਿਸੇ ਨੇ ਤਾਂ ਨਹੀਂ ਕੀਤੀ, ਉਹਨਾਂ ਹੀ ਕੀਤੀ ਆ।
ਉਸ ਤੋਂ ਬਾਅਦ ਫਿਰ ਉਹਨੂੰ ਪੁੱਛਿਆ ਕਿ ਵੀ ਇਹ ਫਾਇਰਿੰਗ ਕਿਉਂ ਕੀਤੀ?
ਨਹੀਂ ਨਹੀਂ, ਇੰਨਾ ਕਿੱਥੇ।
ਕਿੰਨੇ ਜ਼ਖਮੀ ਹੋ ਗਏ ਫਿਰ?
ਜ਼ਖਮੀ ਚਾਰ ਤੋਂ ਪੰਜ ਆ।
ਤੇ ਕਿੰਨੇ ਜਾਣੇ ਸੀ ਪੁਲਿਸ ਵਾਲੇ?
ਪੁਲਿਸ ਵਾਲੇ ਛੇ ਤੋਂ ਸੱਤ।
ਤੇ ਫਾਇਰਿੰਗ ਇੱਕ ਨੇ ਕੀਤੀ?
ਫਾਇਰਿੰਗ ਇੱਕ ਨੇ ਕੀਤੀ।
ਬਾਕੀਆਂ ਦੀ ਹਾਲਤ ਕਿਵੇਂ ਤੁਹਾਡੇ ਨਾਲ ਦੇ ਨੇ?
ਬਾਕੀਆਂ ਦੀ ਪਤਾ ਨਹੀਂ।
ਡਾਕਟਰ ਸਾਹਿਬ, ਗੋਲੀ ਲੱਗਣ ਨਾਲ ਕਿੰਨੇ ਲੋਕ ਤੁਹਾਡੇ ਕੋਲ ਆਏ ਸੀਗੇ ਔਰ ਕੀ ਉਹਨਾਂ ਦੇ ਗਨ ਸ਼ਾਟਸ ਲੱਗੇ ਸੀਗੇ?
ਸਾਡੇ ਕੋਲ ਦੋ ਪੇਸ਼ੈਂਟ ਆਏ ਸੀਗੇ। ਇੱਕ ਦਾ ਨਾਂ ਸੋਇਨ ਸਿੰਘ ਸੀਗਾ, ਦੂਜੇ ਦਾ ਨਾਂ ਬਲਵਿੰਦਰ ਸਿੰਘ ਸੀਗਾ। ਠੀਕ ਹੈ, ਇੱਕ ਤੇ ਹੱਥ 'ਤੇ ਲੱਗੀ ਹੋਈ ਸੀ ਗੋਲੀ, ਦੂਜੇ ਦੇ ਪੈਰ 'ਤੇ ਗੋਲੀ ਲੱਗੀ ਹੋਈ ਸੀਗੀ।
ਕੀ ਦੱਸਿਆ ਕੀ ਉਹਨਾਂ ਨੇ ਡਾਕਟਰ ਸਾਹਿਬ?
ਉਹਨਾਂ ਨੇ ਇਹ ਕਿਹਾ ਕਿ ਉੱਥੇ ਉਹ ਗਲਤੀ ਨਾਲ ਪੁਲਿਸ ਵਾਲਿਆਂ ਤੋਂ ਗੋਲੀ ਲੱਗ ਗਈ, ਐਵੇਂ ਕੁਝ ਬੋਲਿਆ ਉਹਨਾਂ ਨੇ। ਕਲੀਅਰ ਕੁਝ ਕੀਤਾ ਨਹੀਂ, ਪਰ ਉਹਨਾਂ ਨੇ ਇਹ ਦੱਸਿਆ ਪੁਲਿਸ ਵਾਲਿਆਂ ਤੋਂ ਗੋਲੀ ਲੱਗੀ ਹੈ ਸਾਡੇ।
ਤੇ ਉਹਨਾਂ ਨੂੰ ਕਿੱਥੇ ਰੈਫਰ ਕੀਤਾ ਗਿਆ ਹੁਣ?
ਫਰੀਦਕੋਟ ਰੈਫਰ ਕਰ ਦਿੱਤਾ ਪਰਚਾ ਕੱਟ ਕੇ ਅੱਗੇ ਕੰਸਰਨ ਓਪੀਨੀਅਨਸ ਲਈ।
ਤੇ ਕੁੱਲ ਕਿੰਨੇ ਜਾਣੇ ਸੀਗੇ ਇੰਜਰਡ?
ਸਾਡੇ ਕੋਲ ਦੋ ਆਏ ਨੇ ਜੀ।
ਸਰ, ਕੱਲ੍ਹ ਤੁਹਾਡੇ ਥਾਣਾ ਆਰਿਫਕੇ ਦੇ ਵਿੱਚ ਪਿੰਡ ਚੱਕ ਹਮਦਕੇ ਵਾਕਿਆ ਹੋਇਆ, ਕੀ ਗੱਲ ਹੋਈ?
ਕੱਲ ਥਾਣਾ ਆਰਐਫਕੇ ਦੇ ਵਿੱਚ ਰਾਤ ਨੂੰ ਦੇਰ ਰਾਤ ਐਸਐਚਓ ਨੇ ਨਾਕਾ ਲਗਾਇਆ ਹੋਇਆ ਸੀ, ਜਿੱਥੇ ਉਹਨੂੰ ਇਤਲਾਹ ਮਿਲੀ ਕਿ ਉੱਥੇ ਇੱਕ ਐਕਸੀਡੈਂਟ ਹੋਇਆ। ਜੋ ਇਮੀਡੀਏਟਲੀ ਐਸਐਚਓ ਨੇ ਰਿਐਕਟ ਕਰਕੇ ਸਪੌਟ ਤੇ ਪਹੁੰਚਿਆ ਤਾਂ ਉੱਥੋਂ ਪਤਾ ਲੱਗਿਆ ਕਿ ਇਹ ਜਿਹੜੇ ਜਿਨ੍ਹਾਂ ਦਾ ਐਕਸੀਡੈਂਟ ਹੋਇਆ, ਉਹ ਪਿੰਡ ਵੱਲ ਚਲੇ ਗਏ ਹਨ ਅਤੇ ਜਿਹੜਾ ਇੱਕ ਮੋਟਰਸਾਈਕਲ ਵਾਲਾ, ਉਹਦੀ ਕਾਫੀ ਦਾਰੂ ਪੀਤੀ ਹੋਈ ਹੈ। ਜੋ ਐਸਐਚਓ ਇਮੀਡੀਏਟਲੀ ਉੱਥੇ ਪਹੁੰਚਿਆ ਪਿੰਡ ਦੇ ਵਿੱਚ ਤਾਂ ਉੱਥੇ ਕਾਫੀ ਲੋਕਾਂ ਦਾ ਹਜੂਮ ਇਕੱਠਾ ਹੋਇਆ ਹੋਇਆ ਸੀ। ਜਿਹੜਾ ਉਹ ਮੋਟਰਸਾਈਕਲ ਵਾਲਾ ਸੀ, ਉਹਦੀ ਕਾਫੀ ਦਾਰੂ ਪੀਤੀ ਹੋਈ ਸੀ। ਜਦੋਂ ਉਹਨੇ ਗੱਲਬਾਤ ਕਰਨੀ ਸ਼ੁਰੂ ਕੀਤੀ ਤੇ ਮੋਟਰਸਾਈਕਲ ਵਾਲੇ ਉਹਨੂੰ ਪੁੱਛਿਆ ਵੀ ਤੂੰ ਐਕਸੀਡੈਂਟ ਕੀਤਾ, ਇਹਦਾ ਕੀ ਕਾਰਨ ਹੈ, ਤਾਂ ਉਹਨੇ ਪਿੰਡ ਦੇ ਹੋਰ ਬੰਦੇ ਵੀ ਤਲਖੀ 'ਚ ਆ ਗਏ ਤੇ ਉਹਨੇ ਪੁਲਿਸ ਨੂੰ ਘੇਰਨ ਦੀ ਕੋਸ਼ਿਸ਼ ਕੀਤੀ, ਜਿੱਥੇ ਪੁਲਿਸ ਨੇ ਆਪਣੇ ਬਚਾਅ ਦੇ ਲਈ ਹਵਾਈ ਫਾਇਰ ਕੀਤੇ। ਇਸ ਸਾਰੇ ਘਟਨਾਕ੍ਰਮ ਦੇ ਵਿੱਚ ਪੰਜ ਬੰਦੇ, ਜਦੋਂ ਉਹਨਾਂ ਨੇ ਹਮਲਾ ਕੀਤਾ ਪਿੰਡ ਵਾਲਿਆਂ ਨੇ, ਟੋਟਲ ਪੰਜ ਬੰਦੇ ਜ਼ਖਮੀ ਹੋ ਗਏ, ਜਿਸ ਦੇ ਵਿੱਚ ਦੋ ਪੁਲਿਸ ਮੁਲਾਜ਼ਮ ਸੀ ਤੇ ਤਿੰਨ ਬੰਦੇ ਸਿਵਲ ਦੇ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਮੀਡੀਏਟਲੀ ਹਸਪੀਟਲ ਜਿਹੜਾ ਐਡਮਿਟ ਕਰਾਇਆ ਗਿਆ। ਸਾਰਿਆਂ ਦੀ ਹਾਲਤ ਠੀਕ ਹੈ। ਇਸ ਸਾਰੇ ਮਾਮਲੇ ਦੀ ਜਾਂਚ ਚੱਲ ਰਹੀ ਹੈ। Thank you.
ਇੱਕ।